ਇਹ ਜਿਹੜੇ ਕਹਿੰਦੇ ਸੀ ਗਾਰੰਟੀ, ਸਾਨੂੰ ਸਕੂਲ ਬਣਾਉਣੇ ਹਨ, ਸਾਨੂੰ ਹਸਪਤਾਲ ਬਣਾਉਣੇ, ਗਾਰੰਟੀ ਇਹ ਕੇਜਰੀਵਾਲ ਦਿੰਦਾ ਸੀ, ਭਗਵੰਤ ਮਾਨ ਦਿੰਦਾ ਸੀ। ਸਿਵਲ ਹਸਪਤਾਲਾਂ ਦਾ ਹਾਲ ਆ ਕਿ ਕੋਈ ਉੱਥੇ ਨਾ ਕੋਈ ਡਾਕਟਰ, ਨਾ ਉੱਥੇ ਕੋਈ ਸੀਐਮਓ, ਨਾ ਕੋਈ ਕੰਪਾਊਂਡਰ, ਨਾ ਕੋਈ ਦਵਾਈ, ਨਾ ਕੋਈ ਇਲਾਜ। ਐਮਰਜੈਂਸੀ 'ਚ ਆ ਚੱਲ ਰਿਹਾ ਹੈ। ਡਾਕਟਰਾਂ ਦੀ ਨਾ ਮੌਜੂਦਗੀ ਹੋਣ ਕਰਕੇ, ਫਸਟ ਏਡ ਨਹੀਂ ਮਿਲਣ ਕਰਕੇ ਇੱਕ ਮਾਂ ਨੇ ਆਪਦਾ ਪੁੱਤ ਖੋ ਲਿਆ। ਇਹ ਬਹੁਤ ਵੱਡੀ ਦੁੱਖ ਦੀ ਗੱਲ ਹੈ।
ਮਾਨਸਾ ਸਿਵਲ ਹਸਪਤਾਲ ਵਿੱਚ ਕੋਈ ਡਾਕਟਰ ਨਾ ਹੋਣ ਕਰਕੇ ਇੱਕ ਮਾਂ ਨੇ ਆਪਣੇ ਦੋ ਪੁੱਤਰ ਗਵਾ ਲਏ। ਕਿੱਥੇ ਹੈ ਕੇਜਰੀਵਾਲ ਤੇ ਮਾਨ ਸਰਕਾਰ ਦਾ ਸਿਹਤ ਮਾਡਲ? ਇਹ ਕਹਿੰਦੇ ਹੋਏ ਅਕਾਲੀ ਆਗੂ ਤੇ ਸਾਂਸਦ Harsimrat ਕੌਰ ਬਾਦਲ ਨੇ ਪੰਜਾਬ ਦੀ ਮਾਨ ਸਰਕਾਰ ਨੂੰ ਘੇਰਿਆ ਹੈ। ਬੀਬਾ ਬਾਦਲ ਅੱਜ ਮਾਨਸਾ ਪੀੜਤ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੀ ਸੀ, ਜਿੱਥੇ ਉਹਨਾਂ ਮੌਕੇ ਤੇ ਹੀ ਉੱਚ ਅਧਿਕਾਰੀਆਂ ਦੇ ਨਾਲ ਇਸ ਅਣਗਹਿਲੀ ਬਾਰੇ ਫੋਨ ਤੇ ਗੱਲਬਾਤ ਕੀਤੀ ਤੇ ਮਾਨ ਸਰਕਾਰ ਨੂੰ ਸਵਾਲ ਕੀਤਾ ਕਿ ਕੀ ਇਹ ਹੈ ਆਪ ਸਰਕਾਰ ਦੀ ਸਿਹਤ ਕ੍ਰਾਂਤੀ, ਜਿੱਥੇ ਹਸਪਤਾਲਾਂ ਦੇ ਵਿੱਚ ਕੋਈ ਮੁੱਢਲੀ ਸਹੂਲਤ ਹੀ ਨਹੀਂ।
ਨਹੀਂ, ਬਹੁਤ ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ, ਇੰਨਾ ਡੂੰਘਾ ਦੁੱਖ ਕਿ ਮੈਂ ਉਹਨੂੰ ਸ਼ਾਇਦ ਬਿਆਨ ਵੀ ਨਹੀਂ ਕਰ ਸਕਦੀ ਕਿ ਦੋ ਪਰਿਵਾਰਾਂ ਦੇ ਇਕਲੌਤੇ ਪੁੱਤ, ਪੰਦਰਾਂ ਸਾਲ ਦੇ, ਸੋਲਾਂ ਸਾਲ ਦੇ, ਛੋਟੀ ਨਿੱਕੀ ਉਮਰ ਦੇ ਮਾਵਾਂ ਦੇ ਇਕੱਲੇ ਪੁੱਤ, ਉਹਨਾਂ ਦਾ ਗੱਡੀ ਦਾ ਐਕਸੀਡੈਂਟ ਹੁੰਦਾ ਹੈ ਤੇ ਭੱਜ ਕੇ ਪਰਿਵਾਰ ਮਾਨਸਾ ਸਿਵਲ ਹਸਪਤਾਲ ਲੈ ਕੇ ਜਾਂਦਾ ਦੁਪਹਿਰ ਦੇ ਤਿੰਨ ਵਜੇ। ਇਹ ਵੀ ਨਹੀਂ ਕਿ ਰਾਤ ਦੇ ਹਨੇਰੇ 'ਚ, ਦੁਪਹਿਰ ਦੇ ਤਿੰਨ ਵਜੇ ਇੱਕ ਡਾਕਟਰ, ਇੱਕ ਵੀ ਡਾਕਟਰ ਉੱਥੇ ਨਹੀਂ, ਇੱਕ ਕੰਪਾਊਂਡਰ ਤੱਕ ਉੱਥੇ ਨਹੀਂ, ਤੇ ਸਾਹਮਣੇ ਦੀ ਕੈਮਿਸਟ ਦੀ ਦੁਕਾਨ ਤੋਂ ਕਿਸੇ ਬੰਦੇ ਨੂੰ ਫੜ ਕੇ ਉਹਦੇ ਟਾਂਕੇ ਸਿਰ 'ਚ ਲਾਏ ਤੇ ਦੂਜੇ ਦੀ ਜਾਨ ਬਚਾ ਕਰਦਾ, ਕਹਿੰਦੇ ਤੁਸੀਂ ਇਹਨੂੰ ਲੈ ਜਾਓ ਲੁਧਿਆਣੇ ਲੈ ਜਾਓ ਡੀਐਮਸੀ 'ਚ, ਤੇ ਐਂਬੂਲੈਂਸ ਕੰਮ ਨਾ ਕਰੇ। ਤਿੰਨ ਐਂਬੂਲੈਂਸ ਬਦਲ ਕੇ ਇੱਕ ਲੈ ਕੇ ਗਏ ਖੜ ਗਈ, ਦੂਜੀ ਲੈ ਕੇ ਗਏ ਉਹ ਖੜ ਗਈ, ਤੀਜੀ ਲੈ ਮਸਾਂ ਮਸਾਂ ਜਦੋਂ ਤਾਈਂ ਲੁਧਿਆਣੇ ਪਹੁੰਚੇ ਤੇ ਬੱਚੇ ਦੀ ਮੌਤ ਹੋ ਚੁੱਕੀ ਸੀ। ਇਹ ਜਿਹੜੇ ਕਹਿੰਦੇ ਸੀ ਗਾਰੰਟੀ, ਸਾਨੂੰ ਸਕੂਲ ਬਣਾਉਣੇ ਹਨ, ਸਾਨੂੰ ਹਸਪਤਾਲ ਬਣਾਉਣੇ, ਗਾਰੰਟੀ ਇਹ ਕੇਜਰੀਵਾਲ ਦਿੰਦਾ ਸੀ, ਭਗਵੰਤ ਮਾਨ ਦਿੰਦਾ ਸੀ। ਸਿਵਲ ਹਸਪਤਾਲਾਂ ਦਾ ਹਾਲ ਆ ਕਿ ਕੋਈ ਉੱਥੇ ਨਾ ਕੋਈ ਡਾਕਟਰ, ਨਾ ਉੱਥੇ ਕੋਈ ਸੀਐਮਓ, ਨਾ ਕੋਈ ਕੰਪਾਊਂਡਰ, ਨਾ ਕੋਈ ਦਵਾਈ, ਨਾ ਕੋਈ ਇਲਾਜ। ਐਮਰਜੈਂਸੀ 'ਚ ਆ ਚੱਲ ਰਿਹਾ ਤੇ ਆਪਣੇ ਮਾਨਸੇ 'ਚ ਹੀ ਅਭੀ ਸਬਕ ਨਹੀਂ ਸਿੱਖਿਆ। ਸਰਕਾਰ ਬਣਨ ਸਾਰ ਮੂਸੇਵਾਲ ਦੀ ਜਦ ਹੱਤਿਆ ਹੋਈ, ਉੱਥੇ ਵੀ ਕੋਈ ਹਸਪਤਾਲ 'ਚ ਕੋਈ ਸੀਗਾ ਨਹੀਂ ਉਹਨੂੰ ਦੇਖਣ ਵਾਲਾ। ਉਹਦੇ ਬਾਅਦ ਵੀ ਆਪਾਂ ਦੇਖਿਆ ਦੋ ਹੋਰ ਮਰੀਜ਼ ਕਿਵੇਂ ਜਾ ਕੇ ਕਿਤੇ ਸਥਿਤੀਆਂ ਸੀ। ਹੁਣ ਆ ਦੋ ਨੌਜਵਾਨ ਬੱਚਿਆਂ ਦੀ ਡਾਕਟਰਾਂ ਦੀ ਨਾ ਮੌਜੂਦਗੀ ਹੋਣ ਕਰਕੇ, ਫਸਟ ਏਡ ਨਹੀਂ ਮਿਲਣ ਕਰਕੇ ਇੱਕ ਮਾਂ ਨੇ ਆਪਦਾ ਪੁੱਤ ਖੋ ਲਿਆ। ਇਹ ਬਹੁਤ ਵੱਡੀ ਦੁੱਖ ਦੀ ਗੱਲ ਹੈ।